ਜੀ ਫਾਦਰ ਸਾਹਿਬ ਦੀ ਮੇਰੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ 'ਚ ਘਰ ਚਲਾਉਣ ਲਈ ਫਿਰ ਕਰਨਾ ਪੈਂਦਾ।
ਠੀਕ ਹੈ।
ਮੈਂ ਇਕੱਲਾ ਇਕੱਲਾ ਹੀ ਆ ਤੇ ਮੰਮਾ ਮੇਰੇ ਨਾਲ।
ਕਿੰਨਾ ਟਾਈਮ ਹੋ ਗਿਆ ਜੀ ਡੈਥ ਹੋਈ ਨੂੰ?
ਢਾਈ ਸਾਲ ਹੋ ਗਏ ਉਹਨਾਂ ਨੂੰ।
ਢਾਈ ਸਾਲ।
ਹਾਂਜੀ।
ਤੇ ਉਦੋਂ ਦੇ ਲੱਗੇ ਤੁਸੀਂ ਮੇਨ ਇਹ?
ਨਹੀਂ ਨਹੀਂ, ਮੈਂ ਕਾਫੀ ਜੋਬ ਚੇਂਜ ਕੀਤੀਆਂ ਤੇ ਮੇਰਾ ਸੀਗਾ ਕਿ ਮੈਂ ਆਪਣਾ ਹੀ ਸਟਾਰਟਅਪ ਕੋਈ ਕਰਾਂ ਤੇ ਫਿਰ ਮੈਂ ਵੜਾ ਪਾਓ ਸਟਾਰਟ ਕੀਤਾ।
ਠੀਕ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਮਹਾਰਾਜ ਕੀ ਹਾਲ ਚਾਲ ਜੀ?
ਵਧੀਆ ਵਧੀਆ ਭਾਜੀ, ਤੁਸੀਂ ਦੱਸੋ?
ਮਹਾਰਾਜ ਤੁਹਾਡੇ ਚਰਚੇ ਸੁਣੇ ਆ ਜੀ ਵੜਾ ਪਾਓ ਦੇ ਅੰਮ੍ਰਿਤਸਰ ਦੇ ਵਿੱਚ, ਤੇ ਕੀ ਇਦਾਂ ਦਾ ਜਾਦੂ ਕੀਤਾ ਜਿਹੜਾ ਤੁਸੀਂ ਦੁਨੀਆ ਦੀਵਾਨੀ ਕੀਤੀ ਹੈ ਜੀ ਇੱਥੇ?
ਹਾਂਜੀ ਹਾਂਜੀ ਭਾਜੀ, ਜ਼ਰੂਰ। ਭਾਜੀ ਮੈਂ ਓਰੀਜਨਲ ਫਲੇਵਰ ਲੈ ਕੇ ਆਇਆ, ਜੋ ਬੰਬੇ ਸਟਾਈਲ ਵੜਾ ਪਾਓ ਚੱਲਦਾ, ਮੈਂ ਉਹੀ ਲੈ ਕੇ ਆਇਆ ਵਾਂ ਤੇ ਤਾਂ ਕਰਕੇ ਪਸੰਦ ਕਰਦੇ ਪਏ ਮੇਰੇ ਕਸਟਮਰ।
ਅੱਛਾ ਜੀ। ਇਹ ਮੇਨ ਕਿੱਦਾਂ ਸਿੱਖਿਆ ਮਹਾਰਾਜ ਤੁਸੀਂ?
ਮੈਂ ਭਾਜੀ ਰਿਲੇਟਿਵਸ ਕੋ ਗਿਆ ਸੀ ਬੰਬੇ, ਉੱਥੇ ਮੈਰਿਜ ਤੇ ਗਿਆ ਸੀ ਤੇ ਉੱਥੋਂ ਫਿਰ ਸਿੱਖ ਕੇ ਲੈ ਆਏ ਆਪਾਂ।
ਅੱਛਾ। ਓਏ ਹੋਏ ਹੋਏ, ਇੱਕ ਤੀਰ ਨਾਲ ਦੋ ਨਿਸ਼ਾਨੇ ਲਾਏ ਜੀ ਮਹਾਰਾਜ ਤੁਸੀਂ ਹੈਂ, ਤੇ ਗਏ ਤੁਸੀਂ ਵਿਆਹ ਤੇ ਸਿੱਖ ਆਏ ਵੜਾ ਪਾਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਵਾਹ ਜੀ ਵਾਹ। ਤੇ ਕਿਵੇਂ ਮਹਾਰਾਜ ਤਿਆਰ ਕਰਦੇ ਇਹ ਦੱਸੋ ਆਪਾਂ ਨੂੰ ਜਰਾ।
ਹਾਂਜੀ ਭਾਜੀ, ਆ ਆਪਣੇ ਵੜਿਆਂ ਦਾ ਆ ਗਿਆ ਮੇਨ ਇੰਗਰੀਡੀਐਂਟ ਆਲੂ। ਤੇ ਹਾਂਜੀ ਹਾਂਜੀ
ਅੱਛਾ, ਇਹ ਮੇਨ ਪੈਟਰਨ ਇਹ ਆ। ਤੇ ਇਹ ਚ ਕੀ ਕੀ ਪਾ ਦਿੰਦੇ ਜੀ?
ਭਾਜੀ, ਇਹ ਚ ਮੇਨ ਤੜਕਾ ਲੱਗਦਾ ਆਲੂਆਂ ਦਾ, ਜਿਹੜਾ ਤੜਕਾ ਤਿਆਰ ਹੁੰਦਾ ਵਾ ਤੇ ਉਹ ਫਿਰ ਆਲੂਆਂ 'ਚ ਮਿਕਸ ਹੁੰਦਾ ਵਾ।
ਅੱਛਾ। ਤੇ ਇਹ ਕੀ ਕੀ ਵਿੱਚ ਕੀ ਕੀ ਪਾਇਆ ਜੇ?
ਮੈਂ ਸਾਰਾ ਤਾਂ ਨਹੀਂ ਦੱਸੂਗਾ ਤੁਹਾਨੂੰ।
ਹਾਂ, ਸੀਕ੍ਰੇਟ ਸੀਕ੍ਰੇਟ।
ਹਾਂਜੀ ਹਾਂਜੀ, ਫਿਰ ਫਲੇਵਰ ਹਨਾ।
ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ, ਚਾਹੀਦਾ ਵੀ ਆ ਮਹਾਰਾਜ।
ਹਾਂਜੀ,
ਇੰਨੀ ਟਿਕਟ ਖਰਚ ਕੇ ਤੁਸੀਂ ਬੰਬੇ ਗਏ ਜੇ ਤਾਂ ਇਦਾਂ ਦੱਸਣ ਡਏ ਫਿਰ ਤੇ ਚੱਲ ਜੂਗਾ ਮੈਂ।
ਬਿਲਕੁਲ ਬਿਲਕੁਲ।
ਵਾਹ ਜੀ ਵਾਹ।
ਤੇ ਇਹ 'ਚ ਸਰੋਂ ਪੈਂਦੀ ਹੈ ਤੇ ਨਾਲ ਕੜੀ ਪੱਤਾ ਮੇਨ ਉਹ ਚੀਜ਼ ਪੈਂਦੀ ਤੇ ਬਾਕੀ ਹੋਰ ਮਸਾਲੇ ਪੈਂਦੇ ਨੇ ਇਹਦੇ ਵਿੱਚ।
ਓਕੇ, ਸਹੀ ਹੈ ਜੀ, ਸਹੀ ਹੈ ਜੀ, ਸਹੀ ਆ।
ਹਾਂਜੀ
ਵਾਹ ਬਈ ਵਾਹ। ਤੇ ਇਹ ਤੋਂ ਬਾਅਦ ਆਪਣਾ ਮੇਨ ਚਟਨੀ ਵਗੈਰਾ ਨਾਲ ਕਿਹੜੀ ਹੁੰਦੀ ਹੈ ਜੀ?
ਹਾਂਜੀ ਭਾਜੀ, ਆ ਆਪਣੇ ਕੋਲ ਆ ਗਈ ਚਟਨੀ, ਆ ਧਨੀਏ ਪੁਦੀਨੇ ਦੀ ਚਟਨੀ ਆ ਤੇ ਇਹ ਵੀ ਮੇਰੀ ਬਹੁਤ ਕਸਟਮਰ ਮੇਰੇ ਪਸੰਦ ਕਰਦੇ ਨੇ।
ਅੱਛਾ,
ਤੇ ਆ ਆਪਣੇ ਕੋਲ ਆ ਗਿਆ ਗਨ ਪਾਊਡਰ, ਆ ਵੀ ਸੀਕ੍ਰੇਟ ਮਸਾਲਾ ਮੇਰਾ Gun powder.
ਕਿਹੜਾ ਪਾਊਡਰ ਹੈ ਇਹ? Gun powder.
ਹਾਂਜੀ, ਇਹ ਵੀ ਸੀਕ੍ਰੇਟ ਆ ਮੇਰਾ।
ਮਹਾਰਾਜ ਵੇਖਿਓ ਕਿਤੇ ਗੰਨਾ ਨਾ ਚਲਾ ਦਿਓ ਤੁਸੀਂ, ਹੋਰ ਕੇ ਬੰਨਿਓ ਖਵਾ ਕੇ ਐ ਤੇ ਤੁਸੀਂ ਆਤ ਨਾ ਕਰਾ ਦਿਓ ਕਿਤੇ।
ਨਹੀਂ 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 ਨਹੀਂ।
ਇਹ ਗਨ ਪਾਊਡਰ ਨਾ ਬੜਾ ਖਤਰਨਾਕ ਰੱਖਿਆ ਜੇ ਤੁਸੀਂ।
ਹਾਂਜੀ, ਤੇ ਆ ਆਪਣਾ ਵੇਸਣ ਦਾ ਬੈਟਰ ਆ ਗਿਆ, ਜਿਹਦੇ ਵਿੱਚ ਆਪਾਂ ਵੇਸਣ ਦੀ ਕੋਟਿੰਗ ਕਰਕੇ ਬੈਟਰ ਨਾਲ ਤੇ ਫਿਰ ਆਪਾਂ ਤੇਲ ਚ ਪਾਵਾਂਗੇ।
ਤੇ ਇਹ ਕੀ ਜਨਾਬ? ਅੱਛਾ ਜੀ, ਓਕੇ,
ਭਾਜੀ ਮੈਂ ਰਿਫਾਈਨਡ ਨਹੀਂ, ਸਰੋਂ ਦਾ ਤੇਲ ਯੂਜ਼ ਕਰਦਾ ਵਾਂ।
ਠੀਕ ਹੈ ਜੀ।
ਹਾਂਜੀ, ਜਿਹਦੇ ਨਾਲ ਕ੍ਰਿਸਪੀਨੈਸ ਆਉਂਦੀ ਵੜੇ 'ਚ।
ਵਾਹ ਜੀ, ਸਹੀ ਹੈ ਜੀ, ਸਹੀ ਆ। ਤੇ ਮੇਨ ਅੰਮ੍ਰਿਤਸਰ ਵਿੱਚ ਤੁਸੀਂ ਜੇ ਜਿਹੜੇ ਸਰਦਾਰ ਮੇਨ ਜਿਹੜਾ ਵੜਾ ਪਾਓ ਲਾਇਆ ਤੁਸੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ, ਸਹੀ ਹੈ। ਤੇ ਕਿਤੇ ਬੰਬੇ ਨਹੀਂ ਸੈੱਟ ਹੋਣ ਦਾ ਸੋਚਿਆ ਕਿਤੇ ਵੀ ਜੇ ਉੱਥੇ ਸੇਕੇ ਕਿਤੇ?
ਨਹੀਂ ਨਹੀਂ ਨਹੀਂ, ਸੈੱਟ ਆਪਣੇ ਸ਼ਹਿਰ 'ਚ ਹੀ, ਗੁਰੂ ਦੀ ਨਗਰੀ 'ਚ ਹੀ ਸੈੱਟ ਹੋਵਾਂਗੇ ਜੀ।
ਵਾਹ ਜੀ ਵਾਹ, ਸਹੀ ਹੈ ਜੀ, ਸਹੀ ਆ।
ਹਾਂਜੀ, ਤੇ ਨਾਲ ਆਪਣੀਆਂ ਮਿਰਚਾਂ ਇੱਧਰ।
ਅੱਛਾ ਜੀ।
ਹਾਂਜੀ, ਤੇ ਇਹ ਵੀ ਨਾਲ ਹੁੰਦੀਆਂ ਨੇ, ਇਹ ਫਰਾਈ ਕੀਤੀਆਂ ਹੁੰਦੀਆਂ ਇਹ ਵੀ ਮਿਰਚਾਂ।
ਅੱਛਾ, ਇਹ ਪਹਿਲਾਂ ਫਰਾਈ ਕਰਕੇ ਰੱਖੀਆਂ ਨਹੀਂ।
ਹਾਂਜੀ ਹਾਂਜੀ।
ਤੇ ਇਹ ਨਾਲ ਪਾਓ, ਤੇ ਇਹ ਮੇਨ ਆਪ ਤਿਆਰ ਕਰਵਾਉਂਦੇ ਜੀ ਤੁਸੀਂ?
ਇਹ ਪਾਓ ਆ ਗਿਆ ਜੀ। ਇਹ ਵੀ ਆਰਡਰ ਦੇ ਕੇ ਤਿਆਰ ਕਰਵਾਉਣੇ ਪੈਂਦੇ ਆ, ਨਹੀਂ ਤੇ ਜਿਹੜੇ ਤੁਹਾਨੂੰ ਪਾਓ ਇੱਥੇ ਨਹੀਂ ਮਿਲਣਗੇ ਜੇ।
ਅੱਛਾ ਜੀ। ਨਹੀਂ, ਇਹਨਾਂ 'ਚ ਫਰਕ ਹੁੰਦਾ ਕੋਈ ਪਾਵ ਦੇ ਵਿੱਚ?
ਹਾਂਜੀ, ਸਾਈਜ਼ 'ਚ ਫਰਕ ਹੁੰਦਾ ਇਹਨਾਂ 'ਚ।
ਅੱਛਾ ਜੀ, ਸੌਫਟ ਵੀ ਕਾਫੀ ਆ।
ਹਾਂਜੀ ਹਾਂਜੀ ਹਾਂਜੀ।
ਵਾਹ ਬਈ ਵਾਹ।
ਤੇ ਜਿਹੜੇ ਤੇ ਬਣਦੇ ਨੇ ਬੰਬੇ, ਉਹ ਤੇ ਨਹੀਂ ਇੱਥੇ ਕਿਤੇ ਵੀ ਮਿਲਦੇ, ਫਿਰ ਆਹ ਮੈਂ ਤਿਆਰ ਕਰਵਾਉਣਾ ਆਪ ਆ ਵੀ।
ਠੀਕ ਹੈ ਜੀ, ਓਕੇ। ਇਹ ਆਪਣਾ ਸਾਈਜ਼ ਦੇ ਹਿਸਾਬ ਨਾਲ ਤੁਸੀਂ ਦੱਸ ਕੇ ਫਿਰ ਤਿਆਰ ਕਰਵਾਉਂਦੇ ਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਫਰੈਸ਼ ਹੀ ਲੈ ਕੇ ਆਈਦੇ ਡੇਲੀ।
ਕਾਫੀ ਸੌਫਟ ਆ ਨਾ ਇਹ। ਓਕੇ, ਸਹੀ ਹੈ ਜੀ, ਸਹੀ ਆ।
ਹਾਂਜੀ।
ਤੇ ਇਹ ਭਾਜੀ ਆਪਣਾ ਮੇਨ ਇਹ ਕਿਉਂ ਸੋਚਿਆ ਤੁਸੀਂ? ਸਟੱਡੀ ਤੁਹਾਡੀ ਕਿੰਨੀ ਆ?
ਮੈਂ ਭਾਜੀ ਪਲੱਸ ਟੂ ਕੀਤੀ ਆ ਤੇ ਹੁਣ ਅੱਗੋਂ ਕਾਲਜ ਜੁਆਇਨ ਕਰਨਾ ਮੈਂ।
ਅੱਛਾ ਜੀ। ਤੇ ਫਿਰ ਇੱਧਰ ਕੰਮ?
ਹਾਂਜੀ।
ਤੇ ਮਤਲਬ ਦਿਨੇ ਮੈਂ ਕਾਲਜ ਜਾਇਆ ਕਰੂੰਗਾ ਤੇ ਸ਼ਾਮੀ ਫਿਰ ਈਵਨਿੰਗ ਇੱਥੇ ਕਾਰਟ ਤੇ।
ਤੇ ਬਾਹਰ ਬੂਰ ਦਾ ਨਹੀਂ ਬਣਾਇਆ ਪ੍ਰੋਗਰਾਮ ਕਿਸੇ ਬੰਨੇ?
ਨਹੀਂ ਨਹੀਂ, ਬਾਹਰ ਨਹੀਂ ਭਾਜੀ, ਇੱਥੇ ਹੀ ਸੈੱਟ ਹੋਵਾਂਗੇ।
ਤੇ ਇਹ ਭਾਜੀ ਕਿੰਨੇ ਵਜੇ ਆ ਜਾਂਦੇ ਤੁਸੀਂ ਇੱਥੇ?
ਮੈਂ ਭਾਜੀ ਸ਼ਾਮੀ ਚਾਰ ਵਜੇ ਆ ਜਾਂਦਾ ਵਾਂ ਤੇ ਰਾਤੀ ਦਸ ਵਜੇ ਤੱਕ ਹੁੰਨਾ।
ਦਸ ਵਜੇ ਤੱਕ।
ਹਾਂਜੀ।
ਤੇ ਕਿਵੇਂ ਦਾ ਰਿਸਪੌਂਸ ਆ ਜੀ ਅੰਮ੍ਰਿਤਸਰ ਵਾਸੀਆਂ ਦਾ?
ਰਿਸਪੌਂਸ ਵਧੀਆ, ਬਹੁਤ ਵਧੀਆ। ਜਿਹੜੇ ਵੀ ਮੇਰੇ ਕਸਟਮਰ ਆਉਂਦੇ ਨੇ, ਟੇਸਟ ਕਰਕੇ ਜਾਂਦੇ ਨੇ, ਰਿਪੀਟ ਤੇ ਜ਼ਰੂਰ ਆਉਂਦੇ ਨੇ।
ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਹੋ ਗਿਆ ਭਾਜੀ ਰੈਡੀ?
ਤੇ ਆਹ ਭਾਜੀ ਆਪਣਾ ਹੋ ਗਿਆ ਵੜਾ ਰੈਡੀ, ਤੇ ਹੁਣ ਆਪਾਂ ਪਾਓ ਦੀ ਤਿਆਰੀ ਕਰਦੇ ਹਾਂ।
ਵਾਹ ਬਈ ਵਾਹ। ਅੱਛਾ ਜੀ, ਇਹ ਪੂਰਾ ਕਲਰ ਭਾਜੀ ਚੇਂਜ ਕਰਤਾ ਇਹਨੇ ਹੈਂ।
ਹਾਂਜੀ ਹਾਂਜੀ। ਆ ਭਾਜੀ ਆਪਣਾ ਆ ਗਿਆ ਬਟਰ, ਤੇ ਬਟਰ ਵੀ ਆਪਾਂ ਅਮੂਲ ਦਾ ਯੂਜ਼ ਕਰੀਦਾ ਹੈ।
ਓਏ ਹੋਏ ਹੋਏ ਹੋਏ, ਵਾਹ ਬਈ ਵਾਹ।
ਹਾਂਜੀ।
ਇਹ ਤੇ ਭਾਜੀ ਤੁਸੀਂ ਨਵਾਤਾ ਜੀ ਇੱਕ ਵਾਰੀ ਹੈਂ ਹੁਣ।
ਇਹ ਧਨੀਆ ਪੁਦੀਨੇ ਦੀ ਚਟਨੀ ਆ ਗਈ ਜੀ।
ਲਓ ਜੀ, ਇਹ ਆ ਗਈ ਜੀ ਚਟਨੀ।
ਹਾਂਜੀ।
ਸਹੀ ਹੈ ਜੀ। ਇਹ ਆ ਗਿਆ ਆਪਣਾ ਖੂਫੀਆ ਮਸਾਲਾ।
ਤੇ ਆ ਆ ਗਿਆ ਆਪਣਾ ਖੂਫੀਆ ਮਸਾਲਾ,
ਇਹ ਕਿਹੜਾ ਸੀ ਤੁਹਾਨੂੰ ਦੱਸਿਆ ਦੂਜਾ?
Gun powder.
Gun powder. ਇਹ ਹਿਸਾਬ ਨਾਲ ਹੀ ਪਾਇਓ ਭਾਜੀ, ਕਿਤੇ ਵੇਖਿਓ ਕਿਤੇ।
ਨਹੀਂ ਨਹੀਂ ਨਹੀਂ, ਹਿਸਾਬ ਨਾਲ
ਲਓ ਜੀ, ਹੋ ਗਈ ਜੀ ਪਲੇਟ ਰੈਡੀ।
ਇਹਦਾ ਹੀ ਮੇਨ ਫਲੇਵਰ ਆਊਗਾ ਤੁਹਾਨੂੰ।
ਸਹੀ ਹੈ ਜੀ।
ਹਾਂ ਹਾਂਜੀ ਭਾਜੀ।
ਲਓ ਜੀ, ਇਹ ਨਾਲ ਆ ਗਈ ਜੀ ਹਰੀ ਮਿਰਚ। ਤੇ ਭਾਜੀ ਇੱਕ ਵਾਰੀ ਰੇਟ ਦੱਸ ਦਿਓ ਜੀ ਇਹਦਾ, ਕਿੰਨਾ ਰੇਟ ਜੇ?
ਹਾਂਜੀ ਭਾਜੀ, ਇਹ ਪੰਜਾਹ ਰੁਪੀਸ ਦਾ ਮੇਰੇ ਕੋਲ ਮਿਲੇਗਾ ਇੱਕ ਵੜਾ ਪਾਓ, ਤੇ ਇਹ ਖਾਣ ਲਈ ਤੁਹਾਨੂੰ ਆਉਣਾ ਪਊਗਾ ਨਿਊ ਅੰਮ੍ਰਿਤਸਰ, ਰੇੜੀ ਮਾਰਕੀਟ ਲੱਗਦੀ ਹੈ, ਅਸ਼ੋਕ ਵਾਟਿਕਾ ਸਕੂਲ ਦੇ ਲਾਗੇ ਹੀ।
ਠੀਕ ਹੈ ਜੀ। ਤੇ ਟਾਈਮਿੰਗ ਭਾਜੀ ਆਪਣੀ ਦੱਸ ਦਿਓ ਜੀ।
ਟਾਈਮਿੰਗ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤੀ ਦਸ ਵਜੇ। ਫੋਨ ਨੰਬਰ ਭਾਜੀ ਮੇਰਾ ਅੱਠ ਇੱਕ ਚਾਰ ਛੇ ਸੱਤ ਜ਼ੀਰੋ ਚਾਰ ਨੌਂ ਪੰਜ ਇੱਕ।
ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਭਾਜੀ ਨੂੰ ਜ਼ਰੂਰ ਸਪੋਰਟ ਕਰਿਓ। ਆਪਣੇ ਗੁਰਸਿੱਖ ਵੀਰ ਆ ਤੇ ਨਿਊ ਅੰਮ੍ਰਿਤਸਰ ਦੇ ਵਿੱਚ ਵੜਾ ਪਾਓ ਦੀ ਇਹ ਕਾਰਟ ਲਾਉਂਦੇ ਆ। ਤੇ ਜਿਵੇਂ ਇਹਨਾਂ ਨੇ ਦੱਸਿਆ ਜੀ, ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਮੇਨ ਇਹ ਸਾਰੇ ਪਰਿਵਾਰ ਦਾ ਜਿਹੜਾ ਮੇਨ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਆ ਤੇ ਇਹੋ ਖਰਚਾ ਚਲਾਉਂਦੇ ਆ। ਤੇ ਵੱਧ ਤੋਂ ਵੱਧ ਵੀਰ ਦੀ ਸਪੋਰਟ ਕਰੋ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਫਿਨਿਸ਼ ਕਰਦੇ ਆਪਣਾ ਵੜਾ ਪਾਓ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।